ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਤੁਹਾਨੂੰ ਇੱਕ ਘਰੇਲੂ ਝੋਟੀ ਵਿਖਾਉਣ ਲੱਗੇ ਆ ਤੇ ਅਸੀਂ ਪਹੁੰਚੇ ਆ ਪਿੰਡ ਲਖਣਵਾਲ ਤੇ ਵੀਰ ਜੀ ਉਹਨਾਂ ਨਾਲ ਕਰਦੇ ਆ ਗੱਲਬਾਤ। ਇਹਨਾਂ ਦੇ ਘਰੇਲੂ ਝੋਟੀ ਆ। ਵੀਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬੜੇ ਵਧੀਆ, ਤੁਸੀਂ ਸੁਣਾਓ ਜੀ?
ਬਾ ਠੀਕ ਠਾਕ ਜੀ ਭਾਜੀ, ਤੁਸੀਂ ਸੁਣਾਓ?
ਹਾਂਜੀ।
ਤੇ ਵੇਚਣ ਲੱਗੇ ਝੋਟੀ?
ਇਹੋ ਹੀ ਰਹਿ ਗਈ ਸੀ ਇੱਕ, ਅੱਗੇ ਵੇਚਤੀਆਂ ਦੋ ਤੇ ਆਹ ਸ਼ੈੱਡ ਬਣਾਉਣ ਡਿਆ ਤੇ ਖਰਚੇ ਪੈ ਗਏ ਬਹੁਤ।
ਆ ਵੇਖੋ ਸ਼ੈੱਡ ਡਿਆ ਬੰਨ ਆ ਵੀਰ ਦਾ।
ਤੇ ਉਹ ਟੀਨਾ ਟੂਨਾ ਲਿਆਉਣੀਆਂ ਸੀ ਤੇ ਫਿਰ
ਅੱਛਾ ਅੱਛਾ, ਆ ਵੇਖੋ ਟੀਨਾ ਟਾਨਾ ਵੀਰ ਜੀ ਨੇ ਕਹਿੰਦੇ ਲਿਆ ਕੇ ਪਾਉਣੀਆਂ। ਚਲੋ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਵੀਰ ਜੀ। ਹੈਂ,
ਇਹਨੂੰ ਪੰਦਰਾਂ ਤਰੀਕ ਨੂੰ ਅੱਠਵਾਂ ਮਹੀਨਾ ਲੱਗ ਜਾਣਾ ਝੋਟੀ ਨੂੰ।
ਲਓ ਵੀਰ ਜੀ ਪੰਦਰਾਂ ਤਰੀਕ ਨੂੰ ਅੱਠਵਾਂ ਮਹੀਨਾ ਵੀਰ ਕਹਿੰਦੇ ਲੱਗ ਜਾਣਾ ਏ।
ਦੁੱਧ ਕਿਲੋ ਕ ਸਵਾ ਕਿਲੋ ਹੈਗਾ, ਉਹ ਵੀ ਮਤਲਬ ਛੱਡਣ ਯੋਗ ਹੀ ਆ ਹੁਣ।
ਆ ਮੰਨ ਲਓ ਡਰਾਈ ਹੋ ਗਈ ਆ ਕਿ ਦੁੱਧ ਤੋਂ।
ਹਾਂਜੀ, ਤੇ ਇੱਕ ਆਹ ਟੋਕਾ ਨਾਲ।
ਅੱਛਾ, ਇੱਕ ਆਹ ਟੋਕਾ ਵੀ ਜੇ ਨਾਲ ਚੱਲਦਾ ਵੀਰ ਜੀ ਉਦਾਂ?
ਚੱਲਦਾ ਚੱਲਦਾ ਮਾੜਾ ਜਿਹਾ ਤੇਲ ਤੂਲ ਬਸ ਦੇਣ ਵਾਲਾ।
ਅੱਛਾ
ਤੇ ਡੰਗਰ ਇਹੋ ਹੈਗੇ ਸੀ ਤੇ ਉੱਦਾਂ ਹੀ ਪਾ ਦਈਦੇ ਪੱਠੇ ਪੁੱਠੇ ਨੂੰ।
ਅੱਛਾ, ਤੂੜੀ ਤਾੜੀ ਜ਼ਿਆਦਾ ਪਾਉਂਦੇ ਰਹੇ ਹੈਂ।
ਗਾੜੀ ਪਾਉਂਦੇ ਰਹੇ ਤੇ ਪੱਠੇ।
ਆ ਵੀਰ ਜੀ ਆ ਟੋਕਾ ਵੀਰ ਜੀ ਕਹਿੰਦੇ ਨਾਲ ਹੀ ਦੇ ਦੇਣਾ ਆਪਾਂ। ਤੇ ਆ ਵੇਖ ਲਓ ਜੁਗਾੜ ਸਾਰਾ ਵੀਰ ਦਾ ਬਣ ਡਿਆ ਜੇ ਨਵਾਂ, ਮਿਸਤਰੀ ਵੀ ਲੱਗੇ ਜੇ। ਤੇ ਬਾਕੀ ਵੀਰ ਹੁਣੀ ਕਹਿੰਦੇ ਵੀ ਘਰਾਂ ਦੀਆਂ ਮਜਬੂਰੀਆਂ ਸੌ ਹੁੰਦੀਆਂ ਏ, ਕਿਸੇ ਨੇ ਆਪਣਾ ਵੇਖ ਕੇ ਸਾਰਾ ਕੁਝ ਕਰਨਾ ਹੁੰਦਾ ਏ। ਤੇ ਵੀਰ ਜੀ ਇਹਦੀ ਡਿਟੇਲ ਸਾਨੂੰ ਦੱਸਿਓ ਵੀ ਇਹ ਦੁੱਧ ਪਹਿਲੇ ਸੂਏ ਕਿੰਨਾ ਦਿੱਤਾ ਜੀ ਨੇ?
ਇਹ ਪਹਿਲੇ ਸੂਏ ਗਿਆਰਾਂ ਕੁ ਲੀਟਰ ਹੈਗਾ ਇਹ ਦੁੱਧ।
ਅੱਛਾ ਜੀ, ਗਿਆਰਾਂ ਕਿਲੋ, ਠੀਕ ਠੀਕ ਆ।
ਹਾਂਜੀ।
ਤੇ ਐਰ ਕੀ ਕਰ ਜੂ ਬਾਰਾਂ ਕਿਲੋ ਕਿ ਨਹੀਂ?
ਐਰਕਾਂ ਤੇ ਜੀ ਸੇਵਾ ਦੇ ਸਿਰ ਤੇ ਹੀ ਆ, ਭਾਵੇਂ ਪੰਦਰਾਂ ਚੋਲੇ ਉਹ ਤੇ ਹਾਂ, ਸੇਵਾ ਦੀ ਗੱਲ ਹੈ ਹੁਣ।
ਆ ਸੇਵਾ ਦੀ ਗੱਲ ਹੈ ਨਾ। ਮਾੜੀ ਜੀ ਵੀਰ ਜੀ ਖੋਲ ਕੇ ਤੋਰੋਗੇ? ਆ ਵੀਰ ਨੂੰ ਕਹਿ ਰਹੇ ਹੋ ਤੋਰ ਦੇ, ਜਾਂ ਤੁਸੀਂ ਤੋਰ ਦਿਓ। ਮਾੜੀ ਜੀ ਵੀਰ ਜੀ ਤੋਰਿਓ ਖੋਲ ਕੇ।
ਮੈਂ ਤੋਰਦਾ।
ਅੱਛਾ, ਦੂਜਾ ਸੂਆ ਵੀਰ ਜੀ, ਤੇ ਸੀਮਨ ਚੰਗਾ ਭਰਾਇਆ ਜੇ?
ਦੂਜਾ ਸੂਆ ਝੋਟੀ। ਹਾਂਜੀ ਹਾਂਜੀ।
ਲਓ ਵੀਰ ਜੀ ਸੀਮਨ ਵੀਰ ਨੇ ਚੰਗਾ ਭਰਾਇਆ ਜੇ।
ਇਹ ਤੇ ਘਰ ਵਾਸਤੇ ਰੱਖੀਆਂ ਸੀ ਤਿੰਨ ਝੋਟੀਆਂ, ਦੋ ਦੇਤੀਆਂ ਵੀ ਲੋਡ ਕਰਕੇ ਦੇਣ ਲੱਗੇ।
ਅੱਛਾ ਅੱਛਾ, ਲਓ ਵੀਰ ਜੀ ਦੋ ਵੀਰ ਨੇ ਅੱਗੇ ਦੇ ਦਿੱਤੀਆਂ ਜੇ, ਤੇ ਇਹ ਵੀਰ ਕਹਿੰਦਾ ਵੀ ਹੁਣ ਇਹ ਵੀ ਦੇ ਦੇਣੀ ਆ। ਚਲੋ ਸੌ ਮਜਬੂਰੀ ਹੁੰਦੀ ਘਰਾਂ ਦੀ। ਮੋੜ ਲਓ ਵੀਰ ਜੀ। ਇਹ ਆਪਾਂ ਜਿਹੜੀ ਹੁਣ ਆ ਪੰਦਰਾਂ ਤਰੀਕ ਨੂੰ ਇਹਨੂੰ ਸੱਤ ਮਹੀਨੇ ਹੋ ਜਾਣੇ ਆ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ।
ਅੱਠਵਾਂ ਲੱਗ ਜਾਣਾ ਜੀ।
ਅੱਠਵਾਂ ਲੱਗ ਜਾਣਾ ਵੀਰ ਜੀ ਹੁਣੀ ਕਹਿੰਦੇ। ਤੇ ਬਾਕੀ ਵੀਰ ਨੂੰ ਪੁੱਛਣੇ ਇਹਦਾ ਰੇਟ ਵੀ ਕਿੰਨਾ ਵੀਰ ਨੇ ਕਰਨਾ ਹੈ। ਦੁੱਧੋਂ ਹਿਸਾਬ ਨਾਲ ਹੁਣ ਡਰਾਈ ਹੋਈ, ਕਿਲੋ ਸਵਾ ਕਿਲੋ ਹੀ ਦੁੱਧ ਆ। ਤੇ ਬਾਕੀ ਟੋਕੇ ਦਾ ਵੀਰ ਨੂੰ ਪੁੱਛ ਲਾਂਗੇ ਨਾਲ ਵੀ ਕਿੰਨੇ ਦਾ ਟੋਕਾ ਦੇ ਦੇਣਾ ਹੈ। ਕਿਸੇ ਭੈਣ ਭਰਾ ਦੇ ਸੂਤਰ ਆਵੇ ਤੇ ਦੋਵੇਂ ਚੀਜ਼ਾਂ ਭਾਵੇਂ ਲੱਲੇ। ਤੇ ਵੀਰ ਜੀ ਇਹਦਾ ਰੇਟ ਕਿੰਨਾ ਝੋਟੀ ਦਾ?
ਰੇਟ ਤਾਂ ਸੱਤਰ ਕਰਦੇ ਜੇ, ਅੱਗੇ ਚਲੋ।
ਅੱਛਾ ਸੱਤਰ ਹਜ਼ਾਰ, ਤੇ ਕਰ ਦਈਏ ਥੋੜਾ ਬਹੁਤਾ ਮਾਨ ਤਾਨ।
ਹਾਂਜੀ ਕੋਈ ਕਰ ਦੋ ਤੁਸੀਂ ਜੋ ਕਰਨਾ।
ਹਾਂਜੀ, ਮੈਂ ਭਰਾਵਾ ਵੱਧ ਕਹਿ ਦੂੰ, ਮੁੜ ਕੇ ਤੁਸੀਂ ਕਹਿ ਦੇਣਾ ਵੀ ਵੀਡੀਓ ਵਾਲਾ ਵੀਰ ਵੱਧ ਕਹਿ ਗਿਆ।
ਕਰ ਦੋ ਤੁਸੀਂ। ਨਹੀਂ ਨਹੀਂ, ਵੱਧ ਨਹੀਂ ਕਹਿੰਦੇ ਤੁਸੀਂ ਕਰ ਕਰ ਦੋ ਕਰ ਦੋ ਜੋ ਕਰਨਾ।
ਅੱਛਾ ਇਹ ਵੀਰ ਮੇਰੀ ਗੱਲ ਸੁਣੋ, ਚਲੋ ਕਿਸੇ ਭੈਣ ਭਰਾ ਨੇ ਸਾਹਮਣੇ ਉਹਨੂੰ ਵੀ ਫਾਇਦਾ ਹੋ ਜੂ। ਤੁਸੀਂ ਹਾਂ ਤੇ ਨਾ ਪੈਂਹਠ ਹਜ਼ਾਰ ਦੀ ਦੇ ਦਈਏ ਆਪਾਂ।
ਚਲੋ ਠੀਕ ਹੈ, ਠੀਕ ਹੈ।
ਠੀਕ ਹੈ ਵੀਰ ਜੀ? ਹਾਂ, ਕਿਉਂਕਿ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਵੀ ਚਲੋ ਪਸ਼ੂ ਦਾ ਹੀ ਰੇਟ ਪੈਣਾ ਏ। ਤੇ ਜਿਹੜਾ ਟੋਕਾ ਜੇ ਇਹ ਕਿੰਨੇ ਕੁ ਦਾ ਦੇ ਦੇਣਾ?
ਹਾਂਜੀ। ਇਹ ਟੋਕਾ ਦੇ ਦਾਂਗੇ ਸਤਾਰਾਂ ਕੁ ਹਜ਼ਾਰ ਦਾ।
ਸਤਾਰਾਂ ਦਾ?
ਹਾਂਜੀ।
ਨਹੀਂ ਜ਼ਿਆਦਾ ਜੀ,
ਚੱਲ ਕੋਈ ਨਹੀਂ, ਜੋ ਤੁਸੀਂ ਕਰਨਾ ਚਾਹੇ ਕਰ।
ਇਹ ਵੀ ਦਸ ਦਾ ਦੇ ਦਾਂਗੇ।
ਚਲੋ ਦੇ ਦਿਓ ਦਸ।
ਆ ਠੀਕ ਹੈ ਨਾ? ਲਓ ਵੀਰ ਜੀ, ਪੈਂਹਠ ਤੇ ਦਸ, ਪਝੱਤਰ ਹਜ਼ਾਰ ਚ ਦੋਵੇਂ ਚੀਜ਼ਾਂ ਮਿਲ ਜਾਣੀਆਂ ਜੀ। ਟੋਕਾ ਵੀ ਬਹੁਤ ਵਧੀਆ ਏ। ਇਹ ਆ ਵੀ ਵੀਰ ਨੇ ਕਦੀ ਪੱਠੇ ਪੁੱਠੇ ਘੱਟ ਕੁਤਰੇ ਆ। ਵੀਰ ਕਹਿੰਦਾ ਵੀ ਤੂੜੀ ਤਾੜੀ ਪਾਉਂਦੇ ਰਹੇ ਆ। ਤੇ ਬਾਕੀ ਕੋਈ ਵੀਰ ਨਾਲ ਸੰਪਰਕ ਕਰ ਲੇ, ਨੰਬਰ ਆਪਾਂ ਉੱਤੇ ਲਾ ਦੇਣਾ ਏ। ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।